ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ ਤੇ ਬਹੁਤ ਜ਼ਿਆਦਾ ਡਿਮਾਂਡਡ ਕਲੈਕਸ਼ਨ ਲੈ ਕੇ ਆਏ ਹਾਂ। 1500 ਵਾਲੇ ਦੋ ਸੂਟ ਰਿਪੀਟ ਕੀਤੇ ਨੇ ਜੀ ਸਾਰੇ। ਤੇ ਬੁਕਿੰਗ ਲਈ ਨੰਬਰ ਹੈਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਸਿੰਗਲ ਸੂਟ ਨਹੀਂ ਦੇਵਾਂਗੇ ਜੀ, ਕਿਉਂਕਿ ਇਹਨਾਂ 'ਚ ਕੱਢਣ ਪਾਉਣ ਲਈ ਕੁਛ ਨਹੀਂ ਹੈ। ਜਸਟ ਇੱਕ ਜਿਹੜਾ ਕੋਰੀਅਰ ਵਾਲਾ ਪੈਕੇਜ ਹੁੰਦਾ, ਉਹੀ ਤਕਰੀਬਨ 10 ਤੋਂ 12 ਰੁਪਏ ਦਾ ਹੁੰਦਾ ਏ। ਤਾਂ ਕਰਕੇ ਅਸੀਂ ਜੇ ਇੱਕ ਇੱਕ ਇਕੱਲਾ ਸਿੰਗਲ ਸਿੰਗਲ ਪੈਕ ਕਰਨ ਲੱਗ ਗਏ ਤਾਂ ਕੁਛ ਵੀ ਨਹੀਂ ਹੈਗਾ ਖਾਸ ਇਹਨਾਂ 'ਚ। ਜਸਟ ਇੱਦਾਂ ਕਿ ਬਹੁਤ ਸਾਰੇ ਫੋਨ ਕਾਲ ਆਉਂਦੇ ਸੀ, ਅਸੀਂ ਰਹਿ ਗਏ ਹਾਂ ਜੀ ਆਫਰ ਵਾਲੀ ਵੀਡੀਓ ਦੇ ਵਿੱਚੋਂ, ਸਾਨੂੰ ਵੀ ਕਾਟਨ ਦੇ ਸੂਟ ਚਾਹੀਦੇ ਆ। ਇੰਡੀਆ ਦੇ ਵਿੱਚ ਮਾਰਚ ਦੇ ਵਿੱਚ ਹੀ ਇੰਨੀ ਕੁ ਜ਼ਿਆਦਾ ਗਰਮੀ ਸ਼ੁਰੂ ਹੋ ਗਈ ਹੈ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ, ਤਾਂ ਕਰਕੇ ਸਾਰਿਆਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਥੋੜ੍ਹੇ ਜਿਹੇ ਅਸੀਂ ਸੂਟ ਲੈ ਕੇ ਆਏ ਕਾਟਨ ਦੇ। ਤੇ 1500 ਦੇ ਦੋ ਸੂਟ ਹੋਣਗੇ। ਕੁਛ ਇੱਕ ਡਿਜ਼ਾਈਨ ਤੁਸੀਂ ਦੇਖੇ ਵੇ ਹੋਣਗੇ ਜਿਹੜੇ ਰਿਪੀਟ ਆਏ ਨੇ ਜੀ, ਤੇ ਕੁਛ ਇੱਕ ਤੁਹਾਨੂੰ ਨਵੇਂ ਡਿਜ਼ਾਈਨ ਦੇਵਾਂਗੇ। ਇਹ ਹੈਗਾ ਆਪਣਾ ਫਰਸਟ ਡਿਜ਼ਾਈਨ। ਸ਼ਰਟ ਦੀ ਲੈਂਥ ਰਹੇਗੀ ਜੀ 44, 45 ਤੱਕ ਤੇ ਪਿਓਰ ਕਾਟਨ ਆ, ਨੈਕ ਦੇ ਉੱਪਰ ਇੱਦਾਂ ਵਰਕ ਰਹੇਗਾ, ਠੀਕ ਹੈ। ਤੇ ਪਿਓਰ ਕਾਟਨ ਦੀ 2.5 ਮੀਟਰ ਦੀ ਰਹੇਗੀ ਇਹਦੇ ਨਾਲ ਸਲਵਾਰ ਤੇ ਕਾਟਨ ਦਾ ਹੈਗਾ ਜੀ ਦੁਪੱਟਾ। ਇਹ ਸੂਟ ਹੈਗੇ ਨੇ ਜੀ ਪ੍ਰਾਈਸ ਦੇ ਅਕੋਰਡਿੰਗ ਬਹੁਤ ਜ਼ਿਆਦਾ ਵਧੀਆ। ਤੇ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ 1200-1300 ਵਾਲਾ ਸੂਟ 750 ਰੁਪਏ ਪਰ ਕੋਸਟ ਕਰਦਾ ਤੁਹਾਨੂੰ ਸੂਟ ਇਹ, ਤੁਸੀਂ ਉਹ ਵਾਲੀ ਕੁਆਲਿਟੀ ਲੱਭੋਗੇ ਤਾਂ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਏਗਾ। ਤੇ ਇਹ ਦੇਖੋ ਜੀ, ਇਹਦੇ ਵਿੱਚ ਕਲਰ ਆਪਸ਼ਨ, ਇਹਦੇ ਨਾਲ ਇਹ ਸਕਾਈ ਫਰੋਜ਼ੀ ਕਲਰ ਦੀ ਸਲਵਾਰ ਆ, ਪਰ ਇੰਨਾ ਸੌਫਟ ਸਟੱਫ ਆ, ਧੋਣ ਤੋਂ ਮਤਲਬ ਇੱਕ ਗਰਮੀ ਤੁਹਾਡਾ ਪ੍ਰੋਪਰ ਪੂਰਾ ਸੂਟ ਕੱਢ ਕੇ ਜਾਏਗਾ ਇਹ, ਠੀਕ ਹੈ। ਇਹ 'ਚ ਬੇਜ ਜਿਹਾ ਸ਼ੇਡ ਆ ਜੀ ਸਲਵਾਰ ਦਾ। ਫਰੋਜ਼ੀ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਜਿਹੜਾ ਯੈਲੋ ਸੂਟ ਆਪਾਂ ਨੇ ਖੋਲ੍ਹਿਆ, ਲਾਈਟ ਯੈਲੋ ਲੈਮਨ ਸਲਵਾਰ ਆ, ਸੇਮ ਹੀ ਜਿਹੜੀ ਖੋਲ੍ਹੀ ਵੀ ਆ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਵਾਲਾ ਲਾਈਟ ਪੈਰਟ ਕਲਰ, ਠੀਕ ਹੈ ਜੀ। ਇਸ ਡਿਜ਼ਾਈਨ ਦੇ ਵਿੱਚ ਇਹ ਚਾਰ ਕਲਰ ਹੈਗੇ ਆ। ਨੈਕਸਟ ਡਿਜ਼ਾਈਨ, ਸਟੱਫ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਬੈਸਟ ਆ, ਪ੍ਰੈਸ ਦੀ ਜ਼ਰੂਰਤ ਹੋਏਗੀ ਕਿਉਂਕਿ ਪਿਓਰ ਕਾਟਨ ਆ। ਇਹ ਹੈਗਾ ਜੀ ਵਰਕ ਕੀਤਾ ਹੋਇਆ, ਲੇਸ ਨਹੀਂ ਹੈਗੀ, ਵਰਕ ਹੈ ਇਹ ਸਾਰਾ, ਠੀਕ ਹੈ। ਪੰਜਾਬੀ ਕਾਟਨ ਦੀ ਤਰ੍ਹਾਂ ਸਟੱਫ ਹੈ ਜੀ ਇਸ ਸੂਟ ਦਾ। ਤੇ ਇਹ ਹੈਗੀ ਇਹਦੀ ਸਲਵਾਰ ਕਾਟਨ ਦੀ ਪਿਓਰ, ਤੇ ਇੱਦਾਂ ਸਾਰੀ ਦੇ ਵਿੱਚ ਇਹ ਪ੍ਰਿੰਟ ਰਹੂਗਾ, ਠੀਕ ਹੈ। ਤੇ ਆਫ ਵਾਈਟ ਕਲਰ ਦਾ ਇਹਦਾ ਮਲ ਕਾਟਨ ਦਾ ਹੈਗਾ ਜੀ ਦੁਪੱਟਾ, ਤੇ ਸਾਰਾ ਹੀ ਸਲਵਾਰ ਦੀ ਤਰ੍ਹਾਂ ਇਸ ਤੇ ਵੀ, ਦੁਪੱਟੇ ਤੇ ਵੀ ਪ੍ਰਿੰਟ ਰਹੂਗਾ। ਕਲਰ ਆਪਸ਼ਨ ਤੁਹਾਨੂੰ ਦੋ ਮਿਲ ਜਾਣਗੇ, ਇੱਕ ਰੈੱਡ ਮੈਰੂਨ ਕਲਰ ਆ, ਬੇਸ ਸਲਵਾਰਾਂ ਰਹਿਣਗੀਆਂ ਜੀ ਇਹਨਾਂ ਦੇ ਕਰੀਮ ਤੇ ਦੁਪੱਟੇ ਰਹਿਣਗੇ ਕਰੀਮ ਕਲਰ ਦੇ। ਨੈਕਸਟ ਸੂਟ ਦਿਖਾਉਂਦੇ ਆ ਅੰਬੀ ਡਿਜ਼ਾਈਨ ਦੇ ਵਿੱਚ।
ਬਹੁਤ ਸੋਹਣਾ ਸਟੱਫ ਆ। 1500 ਦੇ ਦੋ ਸੂਟ ਨੇ। ਮੈਚਿੰਗ ਸਲਵਾਰ ਹੈ ਜੀ ਇਹਦੇ ਨਾਲ ਨੇਵੀ ਬਲੂ ਕਲਰ ਦੀ ਤੇ ਇਹ ਹੈਗਾ 2.5 ਮੀਟਰ ਦਾ ਲੰਮਾ ਚੌੜਾ ਜੀ ਇਹਦੇ ਨਾਲ ਦੁਪੱਟਾ। ਦੁਪੱਟਿਆਂ ਦੀ ਲੈਂਥ ਪੂਰੀ ਰਹੂਗੀ ਜੀ, ਤੁਸੀਂ ਫੇਸ ਕਵਰ ਕਰ ਸਕਦੇ ਹੋ ਇਹਨਾਂ ਦੇ ਨਾਲ। ਤੇ ਪਿਓਰ ਕਾਟਨ ਦੇ ਦੁਪੱਟੇ ਆ। ਮੈਰੂਨ ਕਲਰ ਆ, ਬਲੈਕ ਕਲਰ ਆ ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਇਹ ਗ੍ਰੀਨ ਟੋਨ ਦੇ ਉੱਪਰ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਸਕਿਨ ਮੈਰੂਨ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹ ਸੂਟ ਪਹਿਲਾਂ ਵੀ ਆਏ ਸੀ ਸਾਡੇ ਕੋਲ, ਕਾਫੀ ਜ਼ਿਆਦਾ ਡਿਮਾਂਡ ਤੇ ਨੇ ਸੂਟ ਇਹ ਵੀ। ਇਹਨਾਂ ਦਾ ਪ੍ਰਿੰਟ ਕਾਫੀ ਜ਼ਿਆਦਾ ਪਸੰਦ ਕਰਦੇ ਆ। ਇਹ ਸਾਰਾ ਵਰਕ ਹੋਇਆ ਵਾ ਨੈਕ ਦੇ ਉੱਪਰ। ਇਹ ਸਲਵਾਰ ਹੈ ਜੀ ਤੇ ਇਹ ਹੈਗਾ ਦੁਪੱਟਾ। ਇਹਦੇ ਸੇਮ ਦੇ ਵਿੱਚ ਤੁਹਾਨੂੰ ਦੋ ਕਲਰ, ਮਤਲਬ ਦੋ ਸੂਟ ਮਿਲ ਜਾਣਗੇ ਤੇ ਦੋ ਸੂਟ ਤੁਹਾਨੂੰ ਮਿਲ ਜਾਣਗੇ ਇਹਦੇ ਨਾਲ ਇਹ ਬਲੈਕਿਸ਼ ਜਿਹਾ ਕਲਰ ਆ। ਠੀਕ ਹੈ ਜੀ। ਨੈਕਸਟ ਡਿਜ਼ਾਈਨ ਦਿੰਨੇ ਆ। ਨੈਕ ਦੇ ਉੱਪਰ ਵਰਕ ਹੈ ਜੀ ਪ੍ਰੋਪਰ। ਇਹ ਰਹੇਗੀ ਸਲਵਾਰ, 2.5-2.5 ਮੀਟਰ ਦੀ ਕੱਟ ਰਹੂਗੀ ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ ਪੂਰਾ। ਇਦਾਂ ਵਿੱਥ ਦੇ ਵਿੱਚ ਵੀ ਕਾਫੀ ਜ਼ਿਆਦਾ, ਕਾਫੀ ਇਦਾਂ ਲੰਮੇ ਚੌੜੇ ਦੁਪੱਟੇ ਰਹਿਣਗੇ 2.5-2.5 ਮੀਟਰ ਦੇ। ਇਹਦੇ ਕਲਰ ਦੇਖ ਲਓ, ਇਹ 'ਚ ਇੱਕ ਤੁਹਾਨੂੰ ਨਿਓਨ ਸ਼ੇਡ ਮਿਲ ਜਾਏਗਾ ਤੇ ਇੱਕ ਮਿਲ ਜਾਏਗਾ ਇਹ ਪੀਚ ਪਿੰਕ ਜਿਹਾ ਸ਼ੇਡ। ਠੀਕ ਹੈ ਜੀ, ਤਿੰਨ ਕਲਰ ਨੇ ਤੇ ਇੱਕ ਕਲਰ ਤੁਹਾਨੂੰ ਇਹ ਮਸਟਰਡ ਜਿਹਾ ਮਿਲ ਜਾਏਗਾ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ 1500 ਦੇ ਦੋ ਸੂਟ ਨੇ, ਤੁਸੀਂ ਜਿਹੜੇ ਮਰਜ਼ੀ ਦੋ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਕੁਆਂਟੀਟੀ ਕਾਫੀ ਜ਼ਿਆਦਾ ਹੈਗੀ ਹੈ, ਤੁਹਾਨੂੰ ਸਾਰੇ ਸੂਟ ਦਿਖਾਣੇ ਆ। ਨੈਕਸਟ ਦੇ ਰਹੇ ਹਾਂ ਗ੍ਰੇ ਕਲਰ ਦੇ ਉੱਪਰ ਸੂਟ। ਦੇਖੋ ਜੀ, ਗ੍ਰੇ ਦੇ ਉੱਪਰ ਕਿੰਨਾ ਸੋਹਣਾ ਕਲਰ ਡਿਜ਼ਾਈਨ, ਬਿਲਕੁਲ ਠੰਡਾ ਸਟੱਫ ਹੈ ਜੀ। ਇਹ ਹੈਗੀ ਬੈਕ ਸਾਈਡ। ਠੰਡੇ ਠੰਡੇ ਸੂਟ ਨੇ ਸਾਰੇ ਇਹ, ਗਰਮੀ 'ਚ ਰਾਹਤ ਦੇਣ ਵਾਲੇ ਸੂਟ ਨੇ। ਲਾਸਟ ਵੀਕ ਹੀ ਇੰਨਾ ਜ਼ਿਆਦਾ ਗਰਮ ਹੋ ਰਿਹਾ, ਅਪ੍ਰੈਲ 'ਚ ਪਤਾ ਨਹੀਂ ਕੀ ਹੋਊਗਾ ਹੁਣ, ਬਹੁਤ ਗਰਮੀ ਪੈ ਰਹੀ ਹੈ। ਇਹ ਹੈਗਾ ਜੀ ਇਹ 'ਚ ਸੇਮ ਦੇ ਵਿੱਚ ਗ੍ਰੇ ਤੇ ਇੱਕ ਇਹ 'ਚ ਤੁਹਾਨੂੰ ਇਹ ਨਿਓਨ ਸ਼ੇਡ ਮਿਲ ਜਾਏਗਾ ਸੇਮ ਡਿਜ਼ਾਈਨ ਦੇ ਵਿੱਚ, ਦੋ ਦੋ ਸੂਟ ਹੈਗੇ ਆ ਤੇ ਇੱਕ ਤੁਹਾਨੂੰ ਇਹ ਗ੍ਰੀਨ ਟੋਨ, ਰਾਮਾ ਗ੍ਰੀਨ ਟੋਨ ਤੇ ਮਿਲ ਜਾਏਗਾ ਜੀ।
ਠੀਕ ਹੈ ਜੀ, ਨੈਕਸਟ ਸੂਟ ਦੇ ਰਹੇ ਹਾਂ। ਇਹ ਪੀਕੌਕ ਬਲੂ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹਦੇ ਨਾਲ 2.5 ਮੀਟਰ ਦੀ ਤੁਹਾਨੂੰ ਪੱਟੀ ਮਿਲੇਗੀ। ਇਹ ਹੈਗਾ ਗਲੇ ਤੇ ਵਰਕ, ਇਹ ਪ੍ਰੋਪਰ ਪੱਟੀ ਆ ਜੀ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਫਰੰਟ ਬੈਕ ਪੂਰੀ 2.5 ਮੀਟਰ ਦੀ ਪੱਟੀ ਆ। ਪਲੇਨ ਸਲਵਾਰ ਤੇ ਇਹ ਹੈਗਾ ਜੀ 2.5 ਮੀਟਰ ਦਾ ਦੁਪੱਟਾ। ਇਹ ਹੈਗਾ ਜੀ ਇਹਦਾ ਸੇਮ ਹੀ ਕਲਰ ਦੇ ਵਿੱਚ ਨੈਕਸਟ ਡਿਜ਼ਾਈਨ। ਸਲਵਾਰਾਂ ਤਕਰੀਬਨ ਸੇਮ ਹੀ ਕਲਰ ਦੀਆਂ। ਇਹ ਹੈਗਾ ਜੀ ਇਹਦਾ ਦੁਪੱਟਾ। ਨੈਕਸਟ ਹੈਗਾ ਯੈਲੋ, ਇਹ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਸਾਰਿਆਂ ਨੇ ਕੰਟਰਾਸਟ ਦੇ ਨਾਲ। ਇਹ ਸ਼ਰਟ ਪੀਸ ਆ, ਠੀਕ ਹੈ ਜੀ। ਇਹਦੇ ਨਾਲ ਇਹ ਸਲਵਾਰ ਆ ਤੇ ਇਹ ਹੈਗਾ ਦੁਪੱਟਾ। ਇਹ ਕੰਟਰਾਸਟ ਸੂਟ ਆ, ਇਹ ਬਹੁਤ ਗਰਲਿਸ਼ ਲੁੱਕ ਦਾ ਸੂਟ ਆ ਜੀ, ਕਾਫੀ ਜ਼ਿਆਦਾ ਪਸੰਦ ਕੀਤਾ ਸੀ। ਇਹਦੇ ਵੀ ਸੇਮ ਦੇ ਵਿੱਚ ਇਹ ਕਲਰ, ਮਤਲਬ ਸਲਵਾਰਾਂ ਤੇ ਦੁਪੱਟੇ ਸੇਮ ਹੀ ਰਹਿਣਗੇ। ਇੱਕ ਇਹਦੇ ਵਿੱਚ ਇਹ ਸੂਟ ਨੇ, ਸਿਰਫ ਸ਼ਰਟਾਂ ਦਾ ਕਲਰ ਚੇਂਜ ਆ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ, ਦੇਖੋ ਬਿਲਕੁਲ ਨਿਊ ਡਿਜ਼ਾਈਨਿੰਗ, ਛੋਟਾ ਵੱਡਾ ਵੱਡਾ ਫੁੱਲ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਤੇ ਇਹ ਸਲਵਾਰ ਆ, ਇਹਦੇ ਨਾਲ ਮਲਟੀ ਜਿਹੇ ਸ਼ੇਡ ਦਾ ਦੁਪੱਟਾ ਮਿਲੇਗਾ ਤੁਹਾਨੂੰ। ਇੱਦਾਂ ਕਿੰਨਾ ਸੋਹਣਾ ਦੁਪੱਟਾ ਦੇਖੋ ਕਾਟਨ ਦਾ। ਇਹ 'ਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦਾ ਦੁਪੱਟਾ ਵੀ ਇੱਦਾਂ ਮਲਟੀ ਜਿਹੀ ਟੋਨ ਤੇ ਹੀ ਰਹੂਗਾ ਜੀ। ਨੈਕਸਟ ਸੂਟ ਹੈਗਾ ਸੇਮ ਇਹੀ ਬਲੌਕ ਪੇਂਟਿੰਗ ਦੇ ਉੱਪਰ ਹੋਊਗਾ ਇਹਦਾ ਪ੍ਰਿੰਟ। ਨੈਕ ਦੇ ਉੱਪਰ ਬਹੁਤ ਸੋਹਣਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਇਹ ਸਲਵਾਰ ਆ ਜੀ ਤੇ ਇਹ ਹੈਗਾ ਦੁਪੱਟਾ। ਇਹਦੇ ਵਿੱਚ ਇੱਕ ਤੁਹਾਨੂੰ ਸਕਿਨ ਕਲਰ ਮਿਲ ਜਾਏਗਾ। ਇਹ ਬਿਲਕੁਲ ਨਿਊ ਡਿਜ਼ਾਈਨਿੰਗ ਆ। ਇਹ ਸਲਵਾਰ ਆ, ਇਹ ਕੰਟਰਾਸਟ ਵਿੱਚ ਸੂਟ ਨੇ ਸੇਮ ਦੇ ਵਿੱਚ। ਤੇ ਇੱਕ ਤੁਹਾਨੂੰ ਇਸ ਤੋਂ ਥੋੜ੍ਹਾ ਜਿਹਾ ਲਾਈਟ ਸ਼ੇਡ ਮਿਲ ਜੂਗਾ, ਕਰੀਮ ਕਲਰ। ਸਲਵਾਰਾਂ ਸੇਮ ਰਹਿਣਗੀਆਂ, ਦੁਪੱਟੇ ਸੇਮ ਰਹਿਣਗੇ। ਇਹ ਦੋ ਦੋ ਸੂਟ ਹੈਗੇ ਆਪਣੇ ਕੋਲ। ਨੈਕਸਟ ਬਹੁਤ ਪਿਆਰਾ ਸੂਟ ਹੈ ਜੀ ਗ੍ਰੇ ਕਲਰ ਦੇ ਉੱਪਰ। ਇਦਾਂ ਦਾ ਰਹੇਗਾ ਸ਼ਰਟ ਦਾ ਪ੍ਰਿੰਟ, ਇਹ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਠੀਕ ਹੈ, ਇਹ ਵਰਕ ਹੈ ਸਾਰਾ। ਇਹਦੀ ਚੈੱਕ ਦੇ ਵਿੱਚ ਸਲਵਾਰ ਹੈ, ਬਹੁਤ ਸੋਹਣਾ ਸੂਟ ਹੈ। ਜ਼ਿਗਜ਼ੈਗ ਵਾਲਾ ਇਦਾਂ ਦੁਪੱਟਾ ਰਹੂਗਾ ਜੀ, ਫੋਰ ਸਾਈਡ ਬਾਰਡਰ ਪ੍ਰਿੰਟ ਦੇ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ। ਨੈਕਸਟ ਸੂਟ ਹੈਗਾ ਜੀ ਸੋਲੋ ਕਲਰ ਦੇ ਉੱਪਰ। 1500 ਦੇ ਦੋ ਸੂਟ ਨੇ, ਜਿਹੜੇ ਮਰਜ਼ੀ ਦੋ ਸੂਟ ਤੁਸੀਂ ਲੈ ਸਕਦੇ ਹੋ, ਕੋਈ ਵੀ ਦੋ ਸੂਟ ਲੈ ਸਕਦੇ ਹੋ। ਪਿਓਰ ਕਾਟਨ ਦੇ ਸੂਟ ਆ। ਇਹ ਹੈਗਾ ਜੀ ਸ਼ਰਟ, ਇਹਦੇ ਇਹ ਸਲਵਾਰ ਆ ਤੇ ਇਹ ਹੈਗਾ ਇਹਨਾਂ ਦੇ ਨਾਲ ਦੁਪੱਟਾ। ਇਹ ਸੋਲੋ ਕਲਰ ਦਾ ਸੂਟ ਆ, ਇਹਦੇ ਵੀ ਸੇਮ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਠੀਕ ਹੈ ਜੀ।
ਨੈਕਸਟ ਬਹੁਤ ਸੋਹਣਾ ਸੂਟ ਆ। ਤੇ ਇੱਕ ਰਿਕੁਐਸਟ ਸੀਗੀ, ਮੈਂ ਜਾ ਰਹੀ ਹਾਂ 2-3 ਦਿਨ ਵਾਸਤੇ ਜੈਪੁਰ, ਉੱਥੇ ਕੁਛ ਸ਼ਾਪ ਵਾਸਤੇ ਹੀ ਦੇਖਣ ਵੀ ਕੀ ਬੈੱਡ ਸ਼ੀਟਸ ਵਗੈਰਾ ਦੀ ਡਿਮਾਂਡ ਰਹਿੰਦੀ ਹੈ ਜਿੱਦਾਂ ਜੈਪੁਰੀ ਸੂਟਾਂ ਦੀ। ਤੇ ਤੁਸੀਂ ਫੋਨ ਘੱਟ ਕਰ ਲਿਓ ਜੀ, ਤੇ WhatsApp 'ਤੇ ਕਾਲ ਕਰ ਸਕਦੇ ਹੋ। WhatsApp 'ਤੇ ਕਾਲ, ਸ਼ਾਪ 'ਤੇ ਰਹੂਗਾ ਫੋਨ, ਤੁਸੀਂ ਉਸ 'ਤੇ ਗੱਲ ਕਰ ਸਕਦੇ ਹੋ, ਮਤਲਬ ਨੰਬਰ ਸੇਮ ਰਹੂਗਾ ਤੇ WhatsApp ਵਾਲਾ ਕਾਲ ਤੁਸੀਂ ਕਰ ਸਕਦੇ ਹੋ। ਸ਼ਾਪ 'ਤੇ ਜਿਹੜੀ ਲੜਕੀ ਹੋਏਗੀ ਉਹ ਅਟੈਂਡ ਕਰੇਗੀ ਫੋਨ ਨੂੰ, ਤੇ ਤੁਸੀਂ ਆਪਣਾ ਆਰਡਰ ਵਗੈਰਾ ਜੋ ਵੀ ਲੈਣਾ ਉਹ ਪ੍ਰੋਪਰ ਉੱਦਾਂ ਹੀ ਚੱਲੇਗਾ ਸਾਰਾ। ਵੀਡੀਓ ਰੋਜ਼ ਆਉਣਗੀਆਂ ਤੇ ਬੁਕਿੰਗ ਰੋਜ਼ ਨਿਕਲੇਗੀ। ਮੈਂ ਵੀਡੀਓ ਪਹਿਲਾਂ ਹੀ ਬਣਾ ਲਈਆਂ ਜੀ 3-4, ਤੇ ਫਿਰ ਪਾਵਾਂਗੇ ਆਪਾਂ ਉੱਥੇ ਬੈਠ ਕੇ, ਤੁਸੀਂ ਆਪਣੇ ਸੂਟ ਲੈ ਸਕਦੇ ਹੋ। ਤੇ ਜੇ ਕਿਸੇ ਨੂੰ ਜੈਪੁਰੀ ਚੀਜ਼ ਦੀ ਕੋਈ ਡਿਮਾਂਡ ਹੋਈ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਦੇਖ ਲਾਂਗੀ ਜੀ, ਕਿਉਂਕਿ ਬੈੱਡ ਸ਼ੀਟ ਦੀ ਬਾਹਰੋਂ ਮੈਨੂੰ ਬਹੁਤ ਜ਼ਿਆਦਾ ਡਿਮਾਂਡ ਆਈ ਆ। ਮੈਂ ਦੱਸਿਆ ਮੇਰੇ ਜਿਹੜੇ ਕਸਟਮਰ ਨੇ ਉਹਨਾਂ ਨੂੰ ਮੈਂ ਜੈਪੁਰ ਜਾ ਰਹੀ ਹਾਂ ਤੇ ਬੈੱਡ ਸ਼ੀਟ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ। ਕੁਛ ਉਹ ਚੱਕਾਂਗੇ ਬੈੱਡ ਸ਼ੀਟਸ ਵਗੈਰਾ ਜੈਪੁਰੀ। ਬਹੁਤ ਸੋਹਣਾ ਕਲਰ ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ ਜੀ ਸੂਟ, ਠੀਕ ਹੈ। ਵੀਡੀਓ ਕਈ ਅੱਗੇ ਪਿੱਛੇ ਦੇਖਣਗੇ ਤਾਂ ਅਸੀਂ ਜਾ ਰਹੇ ਹਾਂ 20 ਤਰੀਕ ਨੂੰ, ਕਿਉਂਕਿ ਕਈ ਫਿਰ ਬਾਅਦ ਚ ਵੀਡੀਓ ਦੇਖਦੇ ਆ, ਫਿਰ ਕਿਤੇ ਮੈਸੇਜ ਨਾ ਕਰੀ ਜਾਣ। 20 ਤੋਂ ਤਕਰੀਬਨ 24-25 ਤੱਕ ਅਸੀਂ ਉੱਥੇ ਸਟੇ ਕਰਾਂਗੇ। ਇਹਦਾ ਦੇਖੋ ਕਿੰਨਾ ਸੋਹਣਾ ਦੁਪੱਟਾ ਕਾਟਨ ਦਾ, ਠੀਕ ਹੈ ਜੀ। ਇਹ ਸਿੰਗਲ ਹੀ ਸੂਟ ਹੈ ਇੱਕੋ ਹੀ। ਇਹ ਮਲਟੀ ਸੂਟ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ। ਇਹ ਸਾਰਾ ਇਸ ਤੇ ਵਰਕ ਹੋਇਆ ਹੋਇਆ ਵੀ ਨੈਕ ਦੇ ਉੱਪਰ, ਠੀਕ ਹੈ। ਇਹਦੇ ਨਾਲ ਗ੍ਰੇ ਕਲਰ ਦੀ ਸਲਵਾਰ ਹੈ। ਇਹ ਦੁਪੱਟਾ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ। ਇਹ ਹੈਗਾ ਡਾਟਸ ਵਾਲਾ ਸੂਟ, ਬਹੁਤ ਸੋਹਣਾ ਵਰਕ ਹੈ ਨੈਕ ਦੇ ਉੱਪਰ। ਇਹ ਸਲਵਾਰ ਆ ਤੇ ਇਹ ਹੈਗੇ ਸ਼ਰਟ। ਇਹ ਆ ਗਿਆ ਜੀ ਜੈਪੁਰ ਦਾ ਨਾਮ ਲੈ ਤੇ ਜੈਪੁਰੀ ਪ੍ਰਿੰਟ। ਕੁਛ ਇਦਾਂ ਦੇ ਪ੍ਰਿੰਟ ਲੱਭਣ ਜਾ ਰਹੀ ਹਾਂ ਮੈਂ ਉੱਥੇ, ਕੀ ਮਿਲਦਾ ਕੀ ਨਹੀਂ, ਸਟੱਫ ਕੀ ਹੈਗਾ, ਸਭ ਕੁਝ ਥੋੜੀ ਸਰਚ ਮਾਰ ਕੇ ਆਵਾਂਗੇ। ਕਾਟਨ ਤੇ ਨਿਓਨ ਸ਼ੇਡ ਬਹੁਤ ਸੋਹਣਾ।
ਠੀਕ ਹੈ ਜੀ। ਜ਼ਿਗਜ਼ੈਗ ਵਾਲੀ ਸਲਵਾਰ ਤੇ ਜ਼ਿਗਜ਼ੈਗ ਵਾਲਾ ਇਸ ਦਾ ਦੁਪੱਟਾ। ਸੇਮ ਦੇ ਵਿੱਚ ਦੋ ਸੂਟ ਤੇ ਕਲਰ ਇਹ ਦੋ, ਠੀਕ ਹੈ। ਇਹ ਵੀ ਸੂਟ ਬਹੁਤ ਸੋਹਣਾ ਹੈ। ਨੈਕਸਟ ਮੈਰੂਨ ਕਲਰ ਦੇ ਉੱਪਰ ਹੈ ਜੀ ਸੂਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਇਹ ਹੈਗੀ, ਇਹ ਸੂਟ ਨਾ ਅਸਲ 'ਚ ਸਟਿਚ ਹੋਣ ਤੋਂ ਬਾਅਦ ਇਹਨਾਂ ਦੀ ਲੁੱਕ ਆਏਗੀ। ਬਿਲਕੁਲ ਠੰਡੇ ਠੰਡੇ ਜਿਹੇ ਸੂਟ ਆ, ਯੈਲੋ ਕਲਰ ਆ। ਸੇਮ ਦੇ ਵਿੱਚ ਦੋ ਦੋ ਸੂਟ ਹੈਗੇ ਤੇ ਇੱਕ ਤੁਹਾਨੂੰ ਮਿਲ ਜੇਗਾ ਜੀ ਬਲੈਕ। ਬਹੁਤ ਸੋਹਣਾ ਸਟੱਫ ਆ, ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਬਲੈਕ ਕਲਰ ਦੀ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਸੂਟ ਮੈਂ ਰਿਪੀਟ ਮੰਗਾਉਣ ਦੀ ਕੋਸ਼ਿਸ਼ ਕੀਤੀ ਸੀ, ਬਟ ਮਿਲਿਆ ਨਹੀਂ ਹੈਗਾ ਜੀ। ਸਿਰਫ ਇੱਕੋ ਹੀ ਪੀਸ ਆ ਕਰੀਮ ਕਲਰ ਦੇ ਉੱਪਰ। ਪਹਿਲਾਂ ਮੈਂ ਤੁਹਾਨੂੰ ਇਹਦੇ ਵਿੱਚ ਕਲਰ ਆਪਸ਼ਨ ਕਾਫੀ ਸਾਰੀ ਦਿੱਤੀ ਸੀਗੀ, ਦੋ ਤਿੰਨ ਕਲਰ ਦਿੱਤੇ ਸੀ। ਨੈਕਸਟ ਇਹ ਹੈਗਾ ਡਿਜ਼ਾਈਨ ਅੰਬੀ ਵਾਲਾ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਇਹ ਹੈਗਾ ਦੁਪੱਟਾ। ਇਹ ਹੈਗਾ ਜੀ ਨੈਕਸਟ ਸੂਟ। ਇਹ ਸਲਵਾਰ ਹੈ ਇਹਦੀ ਤੇ ਇਹ ਹੈਗਾ ਦੁਪੱਟਾ, ਠੀਕ ਹੈ। ਨੈਕ ਦੇ ਉੱਪਰ ਵਾਈਟ ਵਰਕ ਹੈ ਜੀ। ਇਹ ਹੈਗੀ ਹੈ ਸਲਵਾਰ, ਇਹ ਹੈਗਾ ਦੁਪੱਟਾ। ਇਹ ਵੀ ਸੂਟ ਬਹੁਤ ਜ਼ਿਆਦਾ ਡਿਮਾਂਡ ਤੇ ਸੀਗਾ। ਇਹ ਹੈਗਾ ਜੀ ਸੂਟ, ਇਹ ਹੈਗਾ ਇਹਦਾ ਦੁਪੱਟਾ। ਇਹ ਨੈਕਸਟ ਹੈਗਾ ਜੀ ਬਹੁਤ ਸੋਹਣਾ ਪ੍ਰਿੰਟ, ਪ੍ਰਿੰਟ ਬਹੁਤ ਸੋਹਣਾ। ਜਿਨ੍ਹਾਂ ਕੋਲ ਗਏ ਨੇ ਪ੍ਰਿੰਟ, ਸਭ ਨੇ ਮੈਸੇਜ ਕੀਤਾ ਕਿ ਵਾਕਈ ਸੂਟ ਬਹੁਤ ਸੋਹਣਾ ਹੈ। ਲਾਸਟ ਪੀਸ ਆ ਜੀ, ਲਾਸਟ ਲਾਸਟ ਪੀਸ ਨੇ, ਮਹਿੰਦੀ ਕਲਰ, ਠੀਕ ਹੈ ਜੀ। ਇਹ ਹੈਗਾ ਰੈੱਡ ਜਿਹੀ ਟੋਨ ਦੇ ਉੱਪਰ ਹੈ, ਮੈਰੂਨ ਕਲਰ, ਬਲੈਕ ਸਲਵਾਰ, ਫੁੱਲ ਗਰਲਿਸ਼ ਲੁੱਕ ਦਾ ਸੂਟ, ਕਰੀਮ ਕਲਰ ਦਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਥੋੜ੍ਹਾ ਜਲਦੀ ਜਲਦੀ ਵੀਡੀਓ ਬਣਾ ਰਹੀ ਹਾਂ ਕਿਉਂਕਿ ਮੈਂ ਅੱਜ ਤਿੰਨ ਚਾਰ ਵੀਡੀਓ ਬਣਾ ਰਹੀ ਹਾਂ ਅੱਜ ਦੇ ਦਿਨ 'ਚ, ਬੋਲ ਬੋਲ ਕੇ ਥੱਕ ਵੀ ਗਈ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਬੁਕਿੰਗ ਪ੍ਰੋਪਰ ਰਹੇਗੀ ਜੀ, ਤੁਸੀਂ ਮੈਸੇਜ ਕਰਨਾ ਸ਼ਾਪ ਤੇ, ਤੁਹਾਨੂੰ ਪ੍ਰੋਪਰ ਰਿਪਲਾਈ ਆਏਗਾ ਸਾਰਾ। ਮੇਰੇ ਕੋਲ ਵੀ WhatsApp ਚੱਲਦਾ ਤੇ ਸ਼ਾਪ ਤੇ ਵੀ ਸੇਮ ਹੀ ਨੰਬਰ ਤੇ ਚੱਲਦਾ ਲੈਪਟਾਪ ਤੇ। ਤੇ ਤੁਹਾਨੂੰ ਦੋਨੋਂ ਸਾਈਡ ਤੇ ਮੈਨੂੰ ਟਾਈਮ ਲੱਗਿਆ ਕਰੇਗਾ ਤਾਂ ਮੈਂ ਦੇ ਦਿਆ ਕਰਾਂਗੀ ਰਿਪਲਾਈ, ਨਹੀਂ ਤਾਂ ਸ਼ਾਪ ਤੋਂ ਤੁਹਾਨੂੰ ਪ੍ਰੋਪਰ ਮੈਸੇਜ ਦਾ ਰਿਪਲਾਈ ਆਏਗਾ। ਤਾਂ ਵੀਡੀਓ ਦੇਖਣ ਲਈ thank you ਜੀ, thank you, thank you so much.